ਅੱਜ ਪੂਰੇ ਇੰਡੀਆ ਦੇਸ਼ ਦੇ ਵਿੱਚ ਟਰੱਕ ਭਾਈਚਾਰੇ ਵੱਲੋਂ ਜਿਹੜਾ ਕਿ ਹੜਤਾਲ ਕਰ ਦਿੱਤੀ ਗਈ ਹੈ। ਜਿਹੜਾ ਕੇਂਦਰ ਸਰਕਾਰ ਨੇ ਕਾਨੂੰਨ ਲਾਗੂ ਨਵਾਂ ਕੀਤਾ ਹੈ, ਉਹਦੇ ਕਰਕੇ ਅੱਜ Jalandhar ਦੇ ਵਿੱਚ ਬਹੁਤ ਜ਼ਿਆਦਾ ਪੈਟਰੋਲ ਦੀ ਕਮੀ ਆ ਗਈ ਹੈ। ਲੋਕੀ ਜਿਹੜੇ ਨੇ ਬਹੁਤ ਜ਼ਿਆਦਾ ਜਿਹੜੇ ਆ ਹਜੂਮ ਦੇ ਵਿੱਚ ਤੇਲ ਪਵਾਉਣ ਆ ਗਏ ਨੇ। ਆਓ ਆਪਾਂ ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਆ Jalandhar ਵਾਸੀ ਸਾਡੇ ਨਾਲ ਮੌਜੂਦ ਨੇ ਜਿਹੜੇ ਕਿ ਇੱਥੇ ਤੇਲ ਪਵਾਉਣ ਆਏ ਆ, ਪੁੱਛੀਏ ਇਹਨਾਂ ਨੂੰ। ਸਰ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ।
ਇਹ ਜਿਹੜਾ ਹਜੂਮ ਤੁਸੀਂ ਦੇਖ ਰਹੇ ਹੋ, ਕੀ ਚੱਕਰ ਪੈ ਗਿਆ ਹੈ?
ਹਾਂਜੀ।
ਕਿੰਨੇ ਕੁ ਪਰੇਸ਼ਾਨੀ ਦਾ
ਭਾਈ ਤੁਸੀਂ ਇਹ ਦੇਖੋ, ਬਾਈਕ ਦੀ ਚਾਬੀ ਕੋਲ ਆ ਕਿ ਮੇਰੇ ਕੋਲ ਬਾਈਕ ਇੱਥੇ ਖੜੇ ਹੋਣ ਤੱਕ ਦੀ ਉਮੀਦ ਨਹੀਂ ਹੈ। ਮੈਂ ਪਿੱਛੇ ਸਾਈਡ ਤੇ ਬਾਈਕ ਲਗਾ ਕੇ ਸਪੈਸ਼ਲੀ ਦੇਖਣ ਆ ਰਿਹਾ ਔਰ ਸੋਚ ਰਿਹਾ ਕਿ ਕੀ ਕਰਾਂ, ਕਿ ਪੈਟਰੋਲ ਪਵਾਵਾਂ ਜਾਂ ਨਾ ਪਵਾਵਾਂ।
ਇਹ ਤੁਹਾਨੂੰ ਕਦੋਂ ਪਤਾ ਲੱਗਾ? ਇਹ ਤੇ ਰਾਤ ਦਾ ਹੀ ਜਿੱਦਾਂ ਪਤਾ ਲੱਗ ਚੁੱਕਾ ਹੈ ਸਾਰਿਆਂ ਨੂੰ, ਤੁਸੀਂ ਹੁਣ ਤੇਲ ਪਾਉਣ ਆ ਰਹੇ ਹੋ।
ਉਹ ਸਰ, ਰਾਤ ਨੂੰ ਇੱਦਾਂ ਪਤਾ ਲੱਗਾ, ਥੋੜਾ ਲੇਟ ਪਤਾ ਲੱਗਾ ਮੈਨੂੰ। ਇਹ ਸੀਗਾ ਪਤਾ ਹੁੰਦਾ ਤਾਂ ਚਲ ਰਾਤੀ ਫੁੱਲ ਕਰਾ ਲੈਂਦੇ, ਪਰ ਕਈ ਜਗ੍ਹਾ ਤੋਂ ਸਾਨੂੰ ਇਹ ਪਤਾ ਲੱਗਾ ਕਿ 100 ਰੁਪਏ ਤੋਂ ਵੱਧ ਤੇਲ ਵੀ ਨਹੀਂ ਪਾ ਰਹੇ ਆ।
ਤੁਸੀਂ ਕਿਹੜੀ ਜਗ੍ਹਾ ਰਹਿੰਦੇ?
ਆ ਪਿੱਛੇ ਬੈਕ ਸਾਈਡ ਤੇ ਸਾਡਾ ਘਰ ਆ ਮਖਦੂਮ।
ਇਹ ਕੇਂਦਰ ਸਰਕਾਰ ਨੇ ਜਿਹੜਾ ਆਹ ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਲਾਗੂ ਕੀਤਾ, ਇਹਨੂੰ ਕਿੱਦਾਂ ਦੇਖਦੇ ਪਏ? ਡਰਾਈਵਰਾਂ ਨੂੰ ਇਹਦੇ 'ਚ ਕਿੰਨੀ ਕੁ ਪ੍ਰੋਬਲਮ ਦਾ ਸਾਹਮਣਾ ਕਰ ਸਕਦੇ?
ਸਰ ਦੇਖੋ, ਐਕਚੁਅਲੀ ਜੇ ਕੋਈ ਐਂਬੂਲੈਂਸ ਲੈ ਕੇ ਜਾ ਰਿਹਾ, ਜਿੱਦਾਂ ਕਿਤੇ ਕੋਈ ਪਰੇਸ਼ਾਨੀ ਦੀ ਦਿੱਕਤ ਆ ਰਹੀ ਆ, ਜਾਂ ਫਿਰ ਕੋਈ ਜਿੱਦਾਂ ਕੋਈ ਦਵਾਈ ਦਾਰੂ ਵਾਲਾ ਆ ਬੰਦਾ, ਜਾਂ ਕੋਈ ਦਵਾਈਆਂ ਵਾਲਾ, ਜਾਂ ਕੋਈ ਸਬਜ਼ੀਆਂ ਫਰੂਟ, ਕੋਈ ਵੀ ਹੈ, ਦਿੱਕਤ ਤਾਂ ਸਾਰੀ ਦੁਨੀਆ ਵਾਸਤੇ ਹੈ ਨਾ ਇਹ ਵਾਲੀ ਤਾਂ।
ਤੇ ਹੁਣ ਇਹ ਪੈਟਰੋਲ ਪੰਪ ਤੇ ਜੇ ਤੁਸੀਂ ਹਜੂਮ ਦੇਖ ਰਹੇ ਹੋ ਤੇ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਟਾਈਮ ਲੱਗ ਜਾਏਗਾ ਸ਼ਹਿਰ ਵਾਸੀਆਂ ਨੂੰ ਇਹ ਸਾਹਮਣਾ ਕਰਨ ਲਈ ਪ੍ਰੋਬਲਮ ਦਾ?
ਸਰ, ਇਹ ਤਾਂ ਮੈਂ ਕੁਛ ਨਹੀਂ ਕਹਿ ਸਕਦਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਾਈਕ ਮੈਂ ਪਰੇ ਖੜੀ ਕਰਕੇ ਤੇ ਫਿਰ ਆ ਕੇ ਦੇਖਣ ਡਿਆ ਕਿ ਪਹਿਲਾਂ ਮੈਂ ਪਵਾਵਾਂ ਕਿ ਨਾ ਪਵਾਵਾਂ, ਤੇ ਮੈਨੂੰ ਲੱਗਦਾ ਕਿ ਅੱਧਾ ਘੰਟਾ ਤਾਂ ਘੱਟੋ ਘੱਟ ਨਹੀਂ ਲੱਗ ਹੀ ਜਾਏਗਾ ਜੋ ਹਾਲਾਤ ਆ।
ਆਪਾਂ ਅੱਗੇ ਵੀ ਤੁਹਾਡੀ ਗੱਲਬਾਤ ਹੋਰ ਵੀ ਲੋਕਾਂ ਨਾਲ ਕਰਾਉਂਦੇ ਆ। ਸਾਡੇ ਨਾਲ ਹੁਣ ਮੌਜੂਦ ਨੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਕਿੱਥੇ ਰਹਿਣ ਵਾਲੇ ਹੋ ਤੁਸੀਂ?
ਮੈਂ DAV college.
ਉੱਥੋਂ ਗੁਰੂ ਨਾਨਕ ਮਿਸ਼ਨ ਚੌਂਕ
ਪੈਟਰੋਲ ਪਵਾਉਣ ਆਏ ਆ। ਇੰਨਾ ਮੁਸ਼ਕਿਲ ਹੋ ਗਿਆ ਸੀਗਾ, ਮੈਂ ਦਵਾਈ ਲੈਣੀ ਆਪਣੀ, ਤੇ ਅੱਜ ਇੰਨਾ ਮੁਸ਼ਕਿਲ ਹੈ ਕਿ ਦੇਖੋ ਅਸੀਂ ਪੈਸੇ ਦੇ ਕੇ ਪੈਟਰੋਲ ਪਵਾਉਣਾ ਹੈ, ਤੇ ਇਹ ਸਰਕਾਰ ਕੀ ਕਰ ਰਹੀ ਹੈ?
ਤੇ ਇਹ ਆ ਜਿਹੜਾ ਹੁਣ ਪੈਸੇ ਦੇ ਕੇ ਹਜੂਮ ਤੁਸੀਂ ਦੇਖ ਰਹੇ ਹੋ, ਲੋਕਾਂ ਦੀ ਵੀ ਇਹਦੇ 'ਚ ਮੈਂ ਸਮਝਦਾ ਗਲਤੀ ਹੈ ਕਿ ਜਿਹੜਾ ਲਾਈਨਾਂ 'ਚ ਲੱਗ ਕੇ ਨਹੀਂ ਤੇਲ ਪਵਾ ਰਹੇ।
ਹਾਂ, ਦੇਖੋ, ਲੋਕਾਂ ਦੀ ਗਲਤੀ ਨਹੀਂ ਹੈ, ਉਹਨਾਂ ਨੇ ਮਨਾਈ ਨਹੀਂ। ਉਹ ਕਹਿੰਦੇ ਕਾਰਾਂ ਵਾਲਿਆਂ ਨੂੰ ਨਿਕਲ ਲੈਣ ਦਿਓ ਤੇ ਮੋਟਰਸਾਈਕਲ ਜਾਂ ਐਕਟਿਵਾ ਵਾਲੇ ਬਾਅਦ ਚ ਜਾਓ।
ਅਸੀਂ ਤੁਹਾਡੇ ਹੱਥ 'ਚ ਬੋਤਲ ਵੀ ਦੇਖ ਰਹੇ ਆ ਤੁਸੀਂ।
ਬੋਤਲ ਇਹ ਬੜੀ ਮੇਰੇ ਬੇਟੇ ਦੇ ਘਰ ਬੈਠਾ ਹੋਇਆ। ਹੁਣ ਅਸੀਂ ਕਿਹਾ 100 ਰੁਪਏ ਦਾ ਇਹ 'ਚ ਹੀ ਪੈਟਰੋਲ ਪਵਾ ਲਈਏ।
ਇਹ ਜਿਹੜਾ ਸਰਕਾਰ ਨੇ, ਕੇਂਦਰ ਸਰਕਾਰ ਨੇ ਕਾਨੂੰਨ ਲਾਗੂ ਕੀਤਾ, ਉਹ ਤੁਸੀਂ ਕੇਂਦਰ ਸਰਕਾਰ ਨੇ ਜਿਹੜਾ ਕਾਨੂੰਨ ਲਾਗੂ ਕੀਤਾ ਉਹ ਕਿੱਦਾਂ ਦੇਖਦੇ ਹੋ?
ਕੇਂਦਰ ਸਰਕਾਰ ਨੇ ਕਾਨੂੰਨ ਲਾਗੂ ਕਰੋ, ਪਰ ਦੁਨੀਆ ਨੂੰ ਪਰੇਸ਼ਾਨ ਨਾ ਕਰੋ। ਕਾਨੂੰਨ ਜ਼ਰੂਰ ਲਾਗੂ ਕਰੋ, ਦੁਨੀਆ ਨੂੰ ਪਰੇਸ਼ਾਨ ਨਾ ਹੋਵੇ, ਕਿਉਂਕਿ ਗਰੀਬਾਂ ਵਾਸਤੇ ਜਾਂ ਸਾਡੇ ਵੋਟਾਂ ਕਰਕੇ ਹੀ ਸਰਕਾਰ ਆਉਂਦੀ ਏ। ਅਸੀਂ ਚਾਹੁੰਦੇ ਹਾਂ ਬੀਜੇਪੀ ਸਰਕਾਰ ਆਵੇ, ਪਰ ਜੇ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਅਸੀਂ ਵੋਟਾਂ ਪਾਈਆਂ, ਤੇ ਸਾਨੂੰ ਦਿੱਕਤ ਨਾ ਆਵੇ।
ਠੀਕ ਹੈ। ਤੇ ਹੁਣ ਤੁਸੀਂ ਇਹ ਪਤਾ ਕੀਤਾ ਤੇਲ ਮਿਲ ਰਿਹਾ ਕਿ ਨਹੀਂ ਮਿਲ ਰਿਹਾ ਇੱਥੇ?
ਨਹੀਂ, ਤੇਲ ਤੇ ਮਿਲ ਰਿਹਾ, ਪਰ ਦੋ ਤਿੰਨ ਲੇਡੀ ਤੇ ਲੜ ਪਈਆਂ, ਇੱਕ ਦੋ ਬੰਦੇ ਲੜੇ ਗੱਡੀ ਵਾਲੇ, ਅਸੀਂ ਅੱਗੇ ਲਾਤਾ ਤੇ ਮੈਂ ਕਿਹਾ ਮੈਂ ਤੇ ਦਵਾਈ ਲੈਣ ਜਾਣੀ ਪਈ।
ਤੁਸੀਂ ਡੀਏਵੀ ਰਹਿੰਦੇ, ਡੀਏਵੀ ਕਾਫੀ ਪੈਟਰੋਲ ਪੰਪ ਹੈਗੇ
ਡੀਏਵੀ ਸਾਰੇ ਪੈਟਰੋਲ ਪੰਪ ਉਹਨਾਂ ਨੇ ਬੰਦ ਕਰਤੇ ਜੀ।
ਸਾਰੇ।
ਇੰਨੇ ਇੰਨੇ ਰਸ਼ ਹੈ, ਇੱਕ ਲੇਡੀ, ਖਾਸ ਕਰਕੇ ਇੱਕ ਲੇਡੀ ਅੰਦਰ ਨਹੀਂ ਵੜ ਸਕਦੀ।
ਨਹੀਂ, ਇਹ ਪੈਟਰੋਲ ਪੰਪ ਵਾਲੇ ਤੁਹਾਡੇ ਹਿਸਾਬ ਨਾਲ ਚੰਗਾ ਕਰ ਰਹੇ ਜਿਹੜਾ ਪੈਟਰੋਲ ਪੰਪ ਬੰਦ ਕਰ ਰਹੇ ਆ?
ਨਹੀਂ, ਬਿਲਕੁਲ ਨਹੀਂ। ਇਹਨਾਂ ਨੂੰ ਖੋਲ੍ਹਣੇ ਚਾਹੀਦੇ ਪੈਟਰੋਲ ਪੰਪ, ਕਿਉਂਕਿ ਪੈਟਰੋਲ ਤੇ ਅਸੀਂ ਪੈਸੇ ਦੇ ਕੇ ਲੈਣਾ, ਫ੍ਰੀ ਤੇ ਨਹੀਂ ਲੈਣਾ। ਇਹ ਆਪਣੀ ਸੇਵਾ ਦੇਣ।
ਇਹ ਜਲੰਧਰ ਵਾਸੀ ਇੰਨੀ ਜ਼ਿਆਦਾ ਪ੍ਰੋਬਲਮ ਦੇ ਵਿੱਚ ਇਸ ਟਾਈਮ ਜੂਝ ਰਹੇ ਨੇ, ਕਿਉਂਕਿ ਪੈਟਰੋਲ ਪੰਪ ਵਾਲੇ ਵੀ ਹੁਣ ਪੈਟਰੋਲ ਪੰਪ ਜਿਹੜਾ ਉਹ ਬੰਦ ਕਰ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਰਸ਼ ਪੈ ਗਿਆ ਹੈ। ਇੰਨੇ ਰਸ਼ ਦੇ ਵਿੱਚ ਲੜਾਈ ਝਗੜਾ ਹੋਣਾ ਵੀ ਜਿਹੜਾ ਵਾ, ਧੱਕਾ ਮੁੱਕੀ ਜਿਹੜਾ ਉਹ ਹੋਣਾ ਜਿਹੜਾ ਵਾ ਉਹ ਲਾਜ਼ਮੀ ਆ। ਆਪਾਂ ਹੋਰ ਵੀ ਅੱਗੇ ਤੁਹਾਨੂੰ ਦਿਖਾਉਂਦੇ ਆ ਕੀ ਕੀ ਚੀਜ਼ਾਂ ਇੱਥੇ ਚੱਲ ਰਹੀਆਂ। ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਇੱਥੇ ਹੁਣ ਕੰਟਰੋਲ ਕਰ ਰਹੇ ਨੇ ਸਾਰਿਆਂ ਨੂੰ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਜੀ। ਸਤਿ ਸ਼੍ਰੀ ਅਕਾਲ ਸਰ। ਇਹ ਸਰ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਇੱਥੇ ਡਿਊਟੀ ਨਿਭਾ ਰਹੇ ਨੇ। ਸਰ, ਤੇਲ ਪਾਉਣ ਆਏ ਹੋ ਕਿ ਡਿਊਟੀ ਨਿਭਾ ਰਹੇ ਹੋ ਜੀ?
ਅਸੀਂ ਤਾਂ ਡਿਊਟੀ ਨਿਭਾ ਰਹੇ ਹਾਂ ਜੀ।
ਇਹ ਕੀ ਕਾਰਨ ਪੈ ਗਿਆ ਕਿ ਅੱਜ ਤੇਲ ਪਾਉਣ ਦੇ ਵਿੱਚ ਵੀ ਪੰਜਾਬ ਪੁਲਿਸ ਨੂੰ ਅੱਜ ਡਿਊਟੀ ਕਰਨੀ ਪੈ ਰਹੀ?
ਉੱਥੇ ਰਸ਼ ਕਾਫੀ ਹੋ ਗਿਆ, ਭੀੜ ਕਾਫੀ ਹੋ ਗਈ, ਇਹਦੇ ਕਰਕੇ ਪ੍ਰੋਬਲਮ ਪਿੱਛੇ ਵੀ ਆਉਂਦੀ ਆ ਆਪਣੇ ਟ੍ਰੈਫਿਕ ਦੀ।
ਕੇਂਦਰ ਸਰਕਾਰ ਨੇ ਜਿਹੜਾ ਇਹ ਹੁਣ ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਬਣਾਇਆ, ਤੁਸੀਂ ਕਿੱਦਾਂ ਨਜ਼ਰੀਏ ਨਾਲ ਦੇਖਦੇ?
ਹਾਂਜੀ,
ਇੱਕ ਕਾਮਨ ਮੈਨ ਤੇ ਇੱਕ ਆਪਣੇ ਸਰਕਾਰੀ ਮੁਲਾਜ਼ਮ।
ਅਸੀਂ ਕੀ ਕਹਿ ਸਕਦੇ ਹਾਂ ਕਿਸੇ ਨੂੰ ਜੀ, ਹੁਣ ਗੌਰਮੈਂਟ ਦੇ ਕੰਮ ਨੇ।
ਤੇ ਲੋਕ ਕੰਟਰੋਲ 'ਚ ਆ ਸਾਰਾ ਕੁਝ ਕਿ ਲੋਕੀ ਧੱਕਾ ਮੁੱਕੀ ਕਰ ਰਹੇ ਨੇ?
ਲੋਕ ਜਿਹੜੇ ਆ ਜੀ ਉਹ ਸਹੀ ਲਾਈਨ 'ਚ ਨਹੀਂ ਆ ਰਹੇ। ਜਿਹਦਾ ਤੇਲ ਪਾਉਣਾ ਚਾਹੀਦਾ ਆਪਾਂ ਨੂੰ ਤੇ ਲਾਈਨ 'ਚ ਲੱਗੋ, ਕੋਈ ਰਸ਼ ਨਹੀਂ ਪੈ ਸਕਦਾ।
ਕੋਈ ਗੱਲ ਜਲੰਧਰ ਵਾਸੀ ਸੁਣ ਨਹੀਂ ਰਹੇ।
ਤੇ ਜੇ ਕਰਦੇ ਆ ਤਾਂ ਉਹ ਦੂਜੇ ਸਾਈਡ ਤੇ ਆ ਜਾਂਦੇ ਆ।
ਅੱਛਾ,
ਤੇ ਵੈਸੇ ਤਾਂ ਕੰਟਰੋਲ ਕਰ ਰਹੇ ਆ, ਤੇ ਪਿੱਛੇ ਜਾਮ ਵੀ ਨਾ ਲੱਗੇ, ਰੋਡ ਤੇ ਜਾਮ ਨਾ ਲੱਗੇ ਕਿਸੇ ਗੱਲ ਦਾ ਵੀ।
ਠੀਕ ਹੈ।
ਹਾਂਜੀ,
ਤੇ ਲੋਕੀ ਕਈ ਕੈਨੀਆਂ ਲੈ ਕੇ
ਜੇ ਕੈਨੀ 'ਚ ਪਾਉਣ ਨਹੀਂ ਦਿੰਦੇ ਨਾ, ਨਹੀਂ ਪਾਉਣ ਦਿੰਦੇ।
ਬਿਲਕੁਲ ਬੰਦ ਕੀਤਾ ਹੋਇਆ। ਠੀਕ, ਆਓ ਆਪਾਂ ਇੱਕ ਮੈਡਮ ਤੁਹਾਡੇ ਨਾਲ ਇੱਥੇ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਵਾ ਦਿੰਦੇ ਆ। ਮਤਲਬ ਆਫਿਸ ਤੋਂ ਆ ਰਹੇ ਨੇ, ਆਫਿਸ ਜਾ ਰਹੇ ਨੇ। ਸਤਿ ਸ਼੍ਰੀ
ਹਾਂਜੀ ਸਰ, ਆਫਿਸ 'ਚੋਂ ਆਏ ਆ।
ਅਕਾਲ। ਕਿੱਥੋਂ ਦੇ ਰਹਿਣ ਵਾਲੇ ਆ ਜੀ?
ਸਰ, ਅਸੀਂ ਜਲੰਧਰ ਦੇ ਆ।
ਜਲੰਧਰ ਦੇ ਰਹਿਣ ਵਾਲੇ। ਕਦੋਂ ਤੋਂ ਲਾਈਨ 'ਚ ਖੜੇ ਆ?
ਸਰ, ਮੈਨੂੰ ਅੱਧਾ ਘੰਟਾ ਹੋ ਗਿਆ ਲਾਈਨ 'ਚ ਲੱਗੀ ਨੂੰ।
ਪੂਰਾ ਅੱਧਾ ਘੰਟਾ ਹੋ ਗਿਆ।
ਹਾਂਜੀ।
ਆਫਿਸ ਤੋਂ ਆ ਰਹੇ ਹੋ ਕਿ ਜਾ ਰਹੇ ਹੋ?
ਨਹੀਂ, ਮੈਂ ਆਫਿਸ ਦੇ ਵਿੱਚ ਛੁੱਟੀ ਲੈ ਕੇ ਆਈ ਹਾਂ ਸਰ।
ਤੇਲ ਪਵਾਉਣ ਦੇ ਲਈ?
ਹਾਂਜੀ ਸਰ।
ਤੇਲ ਤੁਹਾਨੂੰ ਲੱਗ ਰਿਹਾ ਕਿ ਮਿਲ ਜੂਗਾ ਇੱਥੇ?
ਸਰ, ਸ਼ਾਇਦ ਹੀ ਮਿਲੇ, ਉੱਦਾਂ ਰਸ਼ ਬਹੁਤ ਜ਼ਿਆਦਾ ਆ।
ਜਿਹੜਾ ਇਹ ਸਰਕਾਰ ਨੇ ਡਰਾਈਵਰਾਂ ਦਾ ਆਪਣਾ ਇੱਕ ਜਿਹੜਾ ਬਣਾਇਆ ਕਾਨੂੰਨ ਬਣਾਇਆ, ਉਹਦੇ ਕਰਕੇ ਜਿਹੜੀ ਹੜਤਾਲ ਕੀਤੀ, ਡਰਾਈਵਰਾਂ ਨੂੰ ਇਹ ਚੀਜ਼ ਕਰਨੀ ਚਾਹੀਦੀ ਸੀ ਕਿ ਨਹੀਂ?
ਨਹੀਂ ਸਰ, ਇੱਦਾਂ ਸਾਰੀ ਜਨਤਾ ਵਾਸਤੇ ਪ੍ਰੋਬਲਮ ਹੈ ਨਾ ਸਰ। ਸਾਡੇ ਵਰਗੇ ਬੰਦਾ, ਗਰੀਬ ਬੰਦਾ ਕਿੱਥੇ ਜਾਊਗਾ? ਡਿਊਟੀ ਤੇ ਆਉਣਾ ਜਾਣਾ ਸਾਨੂੰ ਔਖਾ ਆ, ਇੱਦਾਂ ਗਲਤ ਹੈ ਨਾ ਇਹ ਤੇ।
ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ, ਤੁਸੀਂ ਦੇਖ ਲਿਆ ਹੈ। ਆਪ ਮੈਡਮ,
ਪੈਟਰੋਲ ਪੰਪ 'ਚ ਅੱਜ ਰਸ਼ ਬਹੁਤ ਜ਼ਿਆਦਾ ਆ। ਸਵੇਰ ਦਾ ਜੇ ਲਾਈਨ 'ਚ ਲੱਗੇ ਆ, ਕਾਫੀ ਲੋਕੀ ਪਰੇਸ਼ਾਨ ਹੈ ਪੈਟਰੋਲ ਕਰਕੇ। ਨਵਾਂ ਸਾਲ ਚੜ੍ਹਿਆ ਤੇ ਮੋਦੀ ਸਰਕਾਰ ਨੇ ਇੱਦਾਂ ਕੀਤਾ ਹੋਇਆ, ਦੱਸੋ।
ਮੋਦੀ ਸਰਕਾਰ ਦੇ ਸਾਰੇ ਜ਼ਿੰਮੇਵਾਰੀ ਨਿਭਾ ਰਹੇ ਨੇ। ਤੇ ਇੱਧਰ ਦੇਖੋ ਬਹਿਸਬਾਜ਼ੀ ਵੀ ਹੁਣ ਹੋ ਰਹੀ ਹੈ, ਬਹੁਤ ਜ਼ਿਆਦਾ ਰਸ਼ ਪਿਆ ਹੋਇਆ ਹੈ। ਆਪਾਂ ਇਹਨਾਂ ਦੇ ਕਰਮਚਾਰੀਆਂ ਨਾਲ ਵੀ ਗੱਲ ਕਰਦੇ ਕਿ ਕੀ ਰਵੱਈਆ ਵਾ ਇੱਥੇ ਦੇ ਲੋਕਾਂ ਦਾ, ਤੇ ਪੁੱਛ ਲੈਂਦੇ ਨੇ। ਅੱਗੇ ਵੀ ਤੁਹਾਨੂੰ ਹੋਰ ਚੀਜ਼ਾਂ ਤਸਵੀਰਾਂ ਦਿਖਾ ਰਹੇ ਨੇ। ਸਾਡੇ ਨਾਲ ਮੌਜੂਦ ਨੇ ਜੀ ਪੈਟਰੋਲ ਪੰਪ ਦੇ ਓਨਰ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਾਜਿੰਦਰ ਕੁੰਦਰਾ।
ਅੱਛਾ ਜੀ ਕੁੰਦਰਾ ਸਾਹਿਬ, ਇਹ ਜਿਹੜਾ ਹਿੱਟ ਐਂਡ ਰਨ ਦਾ ਜਿਹੜਾ ਅੱਜ ਹੜਤਾਲ ਚੱਲ ਪਈ ਹੈ ਡਰਾਈਵਰਾਂ ਨੇ ਕਰਤੀ, ਕਿੱਦਾਂ ਦੇਖ ਰਹੇ ਹੋ ਕੇਂਦਰ ਸਰਕਾਰ ਦੀ ਇਹ ਨੀਤੀ?
ਹੂੰ ਹੂੰ ਨਹੀਂ ਨਹੀਂ, ਮੇਰੇ ਹਿਸਾਬ ਨਾਲ ਤਾਂ ਕੋਈ ਇਸ ਤਰ੍ਹਾਂ ਹੜਤਾਲ ਵਾਲੀ ਕੋਈ ਗੱਲ ਨਹੀਂ ਸੀਗੀ।
ਅੱਛਾ ਜੀ,
ਹਿੱਟ ਐਂਡ ਰਨ ਅਗਰ ਕੁਛ ਜੇ ਕੋਈ ਇੱਦਾਂ ਦਾ ਕਾਨੂੰਨ ਬਣਦਾ ਹੈਗਾ ਤੇ ਮੇਰਾ ਖਿਆਲ ਇਹਦੇ 'ਚ ਡਰਾਈਵਰਾਂ ਨੂੰ ਪਰੇਸ਼ਾਨ ਹੋਣ ਵਾਲੀ ਗੱਲ ਕੋਈ ਨਹੀਂ।
ਠੀਕ ਹੈ,
ਜੇ ਡਰਾਈਵਰ ਕੋਲੋਂ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਭੱਜਦਾ ਨਹੀਂ ਹੈਗਾ, ਤਾਂ ਉਹਤੇ ਕੋਈ ਕਾਨੂੰਨ ਲਾਗੂ ਹੀ ਨਹੀਂ ਹੁੰਦਾ। ਜੇ ਉਹ ਮਾਰ ਕੇ ਕਿਸੇ ਨੂੰ ਭੱਜੇਗਾ ਤਦੀ ਉਹ 'ਤੇ ਲਾਗੂ ਹੋਏਗਾ ਨਾ, ਤੇ ਆਪਾਂ ਭੱਜਣਾ ਕਿਉਂ ਹੈਗਾ ਔਰ ਉਸ ਚੱਕਰ 'ਚ ਆਪਾਂ ਸਟ੍ਰਾਈਕ ਕਿਉਂ ਕਰਨੀ ਹੈ?
ਤੇ ਇਹ ਜਿਹੜੀ ਸਟ੍ਰਾਈਕ ਕਰ ਦਿੱਤੀ ਗਈ, ਇਹਦਾ ਅਸਲੀ ਕਾਰਨ ਕੋਈ, ਜਿੱਦਾਂ ਹੁਣ ਤੁਹਾਡੇ ਕੋਲ ਤੇਲ ਦੇ ਟੈਂਕਰ ਆਉਂਦੇ, ਡਰਾਈਵਰਾਂ ਨਾਲ ਤੁਹਾਡੀ ਵੀ ਬਹਿਣਾ ਉੱਠਣਾ ਪੈ ਜਾਂਦਾ, ਉਹ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਕਿ ਇਹ ਪੈਟਰੋਲ ਜਿਹੜਾ ਹੁਣ ਲੋਕਾਂ ਤੱਕ ਨਹੀਂ ਪਹੁੰਚ ਰਿਹਾ?
ਹੋਰ ਹੂੰ ਹੂੰ
ਤੁਸੀਂ ਤਾਂ ਚਲੋ ਪੈਟਰੋਲ ਪੰਪ ਖੁੱਲ੍ਹੇ ਸੱਦੇ ਤਰ੍ਹਾਂ ਓਪਨ ਕੀਤਾ ਹੋਇਆ, ਜਿੱਦਾਂ ਆਪਾਂ ਪਹਿਲੇ ਵੀ ਗੱਲ ਕੀਤੀ ਸ਼ਹਿਰ ਵਾਸੀਆਂ ਨਾਲ ਕਿ ਜਿਹੜਾ ਪੈਟਰੋਲ ਪੰਪ ਲੋਕਾਂ ਨੇ ਬੰਦ ਕਰ ਦਿੱਤੇ ਗਏ, ਇਹਦੇ ਤੇ ਤੁਹਾਡਾ ਕੀ ਕਹਿਣਾ, ਸਪਸ਼ਟੀਕਰਨ?
ਹੂੰ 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 ਨਹੀਂ, ਪੈਟਰੋਲ ਪੰਪ ਬੰਦ ਤੇ ਨਹੀਂ ਮੈਂ ਸਮਝਦਾ ਕੀਤੇ ਹੋਣਗੇ। ਹਾਂ, ਸਟਾਕ ਉਹਨਾਂ ਕੋਲ ਖਤਮ ਹੋ ਗਿਆ ਹੋਏਗਾ, ਜਾਂ ਸਟਾਕ ਖਤਮ ਹੋ ਜਾਏਗਾ ਤਾਂ ਨੈਚੁਰਲੀ ਹੈ ਕਿ ਪੰਪ ਬੰਦ ਵਾਲਾ ਹੀ ਹਾਲ ਹੋ ਜਾਂਦਾ।
ਠੀਕ ਹੈ ਜੀ,
ਤੇ ਸਾਡੇ ਕੋਲ ਆਲਰੇਡੀ ਸਟਾਕ ਹੈਗਾ, ਜਦ ਤੱਕ ਹੈਗਾ ਅਸੀਂ ਵੇਚ ਰਹੇ ਹਾਂ ਔਰ ਮੇਰਾ ਖਿਆਲ ਹੈ ਚੱਲਦਾ ਰਹੇਗਾ ਔਰ ਸ਼ਾਮ ਤੱਕ ਮੈਨੂੰ ਉਮੀਦ ਵੀ ਹੈ ਕਿ ਸ਼ਾਇਦ ਇਹ ਸਾਰਾ ਪ੍ਰੋਬਲਮ ਸੋਲਵ ਹੋ ਜਾਏਗੀ।
ਠੀਕ ਹੈ ਜੀ, ਓਕੇ। ਮੈਂ ਸ਼ਾਮ ਤੱਕ ਦਾ ਹੈ।
ਔਰ ਜੇ ਹਾਂਜੀ, ਜੇ ਇਹ ਪ੍ਰੋਬਲਮ ਸੋਲਵ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਤੇਲ ਹੀ ਤੇਲ ਹੈ ਸ਼ਹਿਰ ਦੇ ਵਿੱਚ, ਤੇਲ ਦੀ ਕੋਈ ਕਮੀ ਨਹੀਂ ਹੈ।
ਹਾਂਜੀ
ਗੱਡੀਆਂ ਭਰ ਭਰ ਕੇ ਫਟਾਫਟ ਨਿਕਲਣੀਆਂ, ਸਭ ਪੰਪਾਂ ਦੇ ਉੱਤੇ ਭਰ ਜਾਣੇ ਆ ਤੇਲ।
ਬਿਲਕੁਲ ਜੀ, ਜਿੱਦਾਂ ਹੁਣ ਆਪਾਂ ਸ਼ਹਿਰ ਵਾਸੀ ਦੇਖ ਰਹੇ ਹਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਪਹਿਲੇ ਵੀ ਇੱਥੇ ਥੋੜਾ ਬਹੁਤ ਇੱਕ ਦੂਜੇ ਨਾਲ ਬਹਿਸਬਾਜ਼ੀ ਕਰਦੇ ਹੋਏ ਲੋਕੀ ਦਿਖੇ ਆ, ਤੁਸੀਂ ਸ਼ਹਿਰ ਵਾਸੀਆਂ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ?
ਮੈਂ ਤਾਂ ਪੈਨਿਕ ਹੈ ਜੀ, ਇਹ ਪੈਨਿਕ ਲੋਕੀ ਨਾ ਕ੍ਰੀਏਟ ਕਰਨ। ਤੇਲ ਦੀ ਕੋਈ ਕਮੀ ਨਹੀਂ ਹੈਗੀ, ਸਿਰਫ ਟਰਾਂਸਪੋਰਟ ਦੀ ਹੜਤਾਲ ਹੈ। ਟਰਾਂਸਪੋਰਟ ਦੀ ਹੜਤਾਲ ਖਤਮ ਹੁੰਦੇ ਹੀ ਪੰਪਾਂ ਦੇ ਉੱਤੇ ਤੇਲ ਹੀ ਤੇਲ ਹੋ ਜਾਣਾ।
ਠੀਕ ਹੈ
ਤੇ ਜਿਹਨੂੰ ਜਿੰਨੀ ਜ਼ਰੂਰਤ ਹੈਗੀ ਆ, ਅਗਰ ਉਹਦੇ ਕੋਲ ਤੇਲ ਹੈਗਾ 2-4 ਦਿਨ ਦਾ ਚੱਲ ਸਕਦਾ ਤੇ ਚਲਾਵੇ, ਐਵੇਂ ਟੈਂਕੀਆਂ ਭਰਾਉਣ ਦੇ ਚੱਕਰ 'ਚ ਨਾ ਪਵੇ।
ਜੀ, ਮਤਲਬ ਜਿਹੜੀਆਂ ਅਫਵਾਹਾਂ ਲੋਕੀ ਫੈਲਾ ਰਹੇ ਨੇ ਜੀ ਇਹ 15 ਦਿਨ ਚੱਲਣੀ ਆ, ਉਹਦੇ ਕਰਕੇ ਸ਼ਾਇਦ ਲੋਕਾਂ ਦੇ ਵਿੱਚ।
ਨਹੀਂ, ਇਹਨੂੰ ਅਫਵਾਹਾਂ ਤੇ ਲੋਕੀ ਤੁਹਾਨੂੰ ਪਤਾ ਹੀ ਆ ਫੈਲਾਉਂਦੇ ਆ, ਫੈਲਦੀਆਂ।
ਠੀਕ,
ਅਫਵਾਹ ਤੇ ਅਫਵਾਹ ਹੀ ਹੈ ਨਾ ਜੀ, ਉਹ ਤੇ ਕੋਈ ਰਿਐਲਿਟੀ ਤੇ ਹੈ ਨਹੀਂ। ਰਿਐਲਿਟੀ ਤਾਂ ਇਹੀ ਹੈ ਜੀ, ਗੌਰਮੈਂਟ ਖੁਦ ਚਾਹੁੰਦੀ ਹੈਗੀ ਕਿ ਇਹਨੂੰ ਜਲਦੀ ਜਲਦੀ ਸੋਲਵ ਕਰੀਏ ਤਾਂ ਕਿ ਪਬਲਿਕ ਨੂੰ ਪਰੇਸ਼ਾਨੀ ਖਤਮ ਹੋਵੇ।
ਇਹ ਸਨ ਜੀ ਕੁੰਦਰਾ ਜੀ ਜਿਹੜੇ ਇਸ ਓਨਰ ਨੇ ਪੈਟਰੋਲ ਪੰਪ ਦੇ, ਉਹਨਾਂ ਨੇ ਬਿਲਕੁਲ ਖਾਸ ਤਰੀਕੇ ਨਾਲ ਸ਼ਹਿਰ ਵਾਸੀਆਂ ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਕਿ ਅੱਜ ਸ਼ਾਮ ਤੱਕ ਜਿਹੜਾ ਵਾ ਇਹ ਚੀਜ਼ ਜਿਹੜੀ ਆ ਉਹ ਸਹੀ ਹੋ ਜਾਏਗੀ। ਲੋਕੀ ਜਿੰਨਾ ਕੋਲ ਪੈਟਰੋਲ ਹੈਗਾ ਵਾ ਉਹ ਆਪਣਾ ਪੈਟਰੋਲ ਦੁਬਾਰਾ ਨਾ ਭਰਾਉਣ, ਕਿਉਂਕਿ ਸਵੇਰ ਤੱਕ ਸਿਸਟਮ ਦੁਬਾਰਾ ਸਹੀ ਹੋ ਜਾਣਾ ਹੈ। ਆਓ ਆਪਾਂ ਅੱਗੇ ਵੀ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ। ਇੱਥੇ ਲੋਕੀ ਟੂ ਵੀਲਰ ਵਾਲੇ ਵੀ ਖੜੇ ਨੇ ਤੇ ਇੱਥੇ ਦੇ ਜਿਹੜੇ ਪੰਪ ਜਿਹੜੇ ਬੰਦੇ ਕੰਮ ਕਰ ਰਹੇ ਨੇ, ਆਪਾਂ ਉਹਨਾਂ ਬਾਰੇ ਵੀ ਤੁਹਾਨੂੰ ਇੱਕ ਜਾਣਕਾਰੀ ਦੇਣੇ ਆ। ਮੈਡਮ ਇਹ ਖੜੇ ਨੇ ਬੋਤਲ ਕੈਨੀ ਲੈ ਕੇ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਆ ਕੈਨੀ ਲੈ ਕੇ ਆਏ ਹੋ ਤੇ ਪੈਟਰੋਲ ਲੈਣ ਆਏ ਹੋ ਕਿ ਡੀਜ਼ਲ ਲੈਣ?
Sorry sir. ਸਰ, ਮੈਂ ਪੈਟਰੋਲ ਲੈਣ ਆਈ ਹਾਂ।
ਪੈਟਰੋਲ ਬਿਲਕੁਲ ਨਹੀਂ ਹੈਗਾ।
ਸਰ, ਮੇਰੇ ਹੈ ਨਹੀਂ ਹੈ ਤੇਲ।
ਅੱਛਾ ਜੀ,
ਮੈਂ ਬਹੁਤ ਦੂਰ ਜਾਣਾ, ਇਸ ਕਰਕੇ ਮੈਂ ਪਵਾਉਣਾ ਹੀ, ਮੈਂ ਡਿਊਟੀ ਤੋਂ ਆਈ ਹਾਂ ਅਪੈਕਸ ਹਸਪੀਟਲ।
ਤੇ ਇਹ ਤੁਹਾਨੂੰ ਪੈਟਰੋਲ ਦੇ ਦੇਣਗੇ ਇਹਦੇ ਕੈਨੀ 'ਚ? ਤੁਸੀਂ ਪਤਾ ਨਹੀਂ ਦੇਣਾ।
ਸਰ, ਉਹ ਕਹਿ ਰਹੇ ਕਿ ਨਹੀਂ ਦੇਣਾ।
ਕੀ ਇਹ ਲਾਜ਼ਮੀ ਹੈ ਪੈਟਰੋਲ ਪੰਪ ਵਾਸਤੇ ਜਾਂ ਨਹੀਂ?
ਹਾਂਜੀ। ਹਾਂਜੀ।
ਇਹ ਲਾਜ਼ਮੀ ਹੈ ਪੈਟਰੋਲ ਪੰਪ ਨੂੰ ਦੇਣਾ ਚਾਹੀਦਾ ਤੇਲ ਕਿ ਨਹੀਂ ਦੇਣਾ ਚਾਹੀਦਾ?
ਸਰ, ਦੇਣਾ ਚਾਹੀਦਾ।
ਦੇਣਾ ਬਹੁਤ ਲੋਕੀ ਪਰੇਸ਼ਾਨ ਹੋ ਰਹੇ ਨੇ, ਲੋਕੀ ਆਪਣੇ ਕੈਨੀਆਂ ਘਰੋਂ ਲੈ ਕੇ ਆਏ ਨੇ। ਅੱਗੇ ਹੋਰ ਵੀ ਹਜੂਮ ਹੈ ਜੀ, ਮੁਲਾਜ਼ਮ ਵੀ ਇੱਥੇ ਖੜੇ ਹੋਏ ਨੇ ਨਾਲ ਨਾਲ ਸਾਡੇ ਲੋਕਾਂ ਨੂੰ ਕੰਟਰੋਲ ਕਰਨ ਦੇ ਵਿੱਚ। ਆਓ ਆਪਾਂ ਗੱਲਬਾਤ ਕਰਦੇ ਹਾਂ ਸਾਰਿਆਂ ਨਾਲ।
ਦੋਸਤੋ, ਇੱਕ ਨਵਾਂ ਕਾਨੂੰਨ ਪਾਸ ਕੀਤਾ ਗਿਆ ਸੈਂਟਰ ਗਵਰਨਮੈਂਟ ਦੇ ਵੱਲੋਂ ਟਰੱਕ ਯੂਨੀਅਨ ਦੇ ਉੱਤੇ ਤੇ ਐਕਸੀਡੈਂਟ ਦੇ ਉੱਤੇ ਕਾਨੂੰਨ ਬਣਾਇਆ ਗਿਆ। ਉਸੇ ਨੂੰ ਲੈ ਕੇ ਅੱਜ ਪੂਰੇ ਪੂਰੇ ਇੰਡੀਆ ਦੇ ਵਿੱਚ ਇੱਕ ਸਟ੍ਰਾਈਕ ਕੀਤੀ ਗਈ ਆ ਟਰੱਕ ਯੂਨੀਅਨ ਦੇ ਵੱਲੋਂ। ਤੇ ਤੁਸੀਂ ਮੇਰੇ ਪਿੱਛੇ ਹਾਲਾਤ ਦੇਖ ਸਕਦੇ ਹੋ ਕਿਵੇਂ ਇੱਕ ਪੈਟਰੋਲ ਪੰਪ ਦੇ ਉੱਤੇ ਲਾਈਨਾਂ ਲੱਗੀਆਂ ਹੋਈਆਂ ਨੇ। Jalandhar ਦੇ ਵਿੱਚ ਇਸ ਟਾਈਮ ਖੜੇ ਹਾਂ ਅਸੀਂ ਤੇ ਕਈ ਪੈਟਰੋਲ ਪੰਪ Jalandhar ਦੇ ਵਿੱਚ ਬੰਦ ਕਰ ਦਿੱਤੇ ਨੇ ਤੇ ਡੀਜ਼ਲ ਤੇ ਪੈਟਰੋਲ ਦੀ ਬੜੀ ਦਿੱਕਤ ਆ ਗਈ ਹੈ। ਤੇ ਇਸੇ ਨੂੰ ਲੈ ਕੇ ਅਸੀਂ ਕਿਸ ਨੂੰ ਜ਼ਿੰਮੇਵਾਰ ਮੰਨਦੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਆਓ ਫਿਰ ਗੱਲਬਾਤ ਕਰਦੇ ਹਾਂ। ਪੈਟਰੋਲ ਪੰਪ ਦੇ ਉੱਤੇ ਖੜੇ ਹਾਂ, ਵਰਕਰ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਹਾਲਾਤ ਨੇ ਇੱਥੇ ਇਸ ਟਾਈਮ?
सर, हालात बहुत ख़राब है, पब्लिक बहुत परेशान है, उसके साथ साथ वर्कर भी परेशान है।
ਕਿਵੇਂ ਦੇਖਦੇ ਹੋ ਕਿ ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਇਸੇ ਜੋ ਹਾਲਾਤ ਇਸ ਟਾਈਮ ਬਣੇ ਆ, ਇੰਨਾ ਕਰਾਊਡ ਹੋ ਗਿਆ ਹੈ ਪੈਟਰੋਲ ਪੰਪ?
जिम्मेवार सरकार ही है सर,
ਜੀ।
जिम्मेवार सरकार है तो पब्लिक परेशान हो रही है, नाले वर्कर भी परेशान हो रहे हैं।
ਪੈਟਰੋਲ ਦਾ ਦੱਸਿਆ ਹੋਇਆ ਕਿ ਕਿੰਨੇ ਲੀਟਰ ਤੁਸੀਂ ਪਵਾ ਸਕਦੇ ਹੋ?
कोई वो नहीं है सर।
ਇੱਕ ਭਾਈ ਸਾਹਿਬ ਪੈਟਰੋਲ ਪਵਾਉਣ ਆਏ ਆ, ਆਪਾਂ ਗੱਲਬਾਤ ਕਰਦੇ ਉਹਨਾਂ ਨਾਲ। ਸਰ, ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਸਰ ਸਾਰੇ ਕਿ ਜੋ ਕਿ ਦੇਖੋ?
ਜ਼ਿੰਮੇਵਾਰ ਤਾਂ ਭਾਈ ਕਿਹਨੂੰ ਕਹੀਏ ਹੁਣ, ਟਰੱਕਾਂ ਵਾਲੇ ਕਹਿੰਦੇ ਅਸੀਂ ਤੇਲ ਦੇਣਾ ਨਹੀਂ ਆ ਕੇ। ਇਹ ਹੁਣ ਇੱਥੇ ਤੁਸੀਂ ਉੱਦਾਂ ਬੋਤਲਾਂ 'ਚ ਪਵਾਉਣ ਆਇਓ, ਉੱਦਾਂ ਪਾਉਂਦੇ ਨਹੀਂ। ਹੁਣ ਲੋਕੀ ਗੇਲਣਾ ਲੈ ਕੇ ਆ ਰਹੇ, ਬੋਤਲਾਂ ਲੈ ਕੇ ਆ ਰਹੇ, ਪਾਈ ਜਾ ਰਹੇ ਆ। ਅਸੀਂ ਖੜੇ ਆ ਇੱਥੇ ਘੰਟੇ, ਸਾਨੂੰ ਕੋਈ ਪਾ ਕੇ ਨਹੀਂ ਦੇ ਰਿਹਾ ਤੇਲ।
ਸਰਕਾਰ ਕਾਨੂੰਨ ਪਾਸ ਕਰਦੀ ਆ ਪਰ ਜਨਤਾ ਪਰੇਸ਼ਾਨ ਹੁੰਦੀ ਆ ਹਮੇਸ਼ਾ। ਇਸ ਨੂੰ ਤੁਸੀਂ ਸੈਂਟਰ ਗਵਰਨਮੈਂਟ ਵੱਲੋਂ ਕਾਨੂੰਨ ਪਾਸ ਕੀਤਾ ਗਿਆ ਡਰਾਈਵਰਾਂ ਦੇ ਉੱਤੇ ਜਿਹੜੇ ਗੱਡੀਆਂ ਚਲਾਉਂਦੇ ਆ, ਕੀ ਕਹਿਣਾ ਚਾਹੁੰਦੇ ਹੋ? ਖੱਜਲ ਖਰਾਬ ਜਨਤਾ ਹੋ ਰਹੀ।
ਖੱਜਲ ਖੁਆਰ ਜਨਤਾ ਹੋ ਰਹੀ ਹੈ ਭਾਈ, ਟਰੱਕਾਂ ਵਾਲਿਆਂ ਦਾ ਵਿਚਾਰਿਆਂ ਦਾ ਹੁਣ ਕੀ ਕਹੀਏ ਉਹਨਾਂ ਨੂੰ, ਉਹ ਕਿਹੜਾ ਜਾਣ ਬੁੱਝ ਕੇ ਐਕਸੀਡੈਂਟ ਕਰਦੇ ਆ। ਕੋਈ ਵੀ ਗਲਤੀ ਹੁੰਦੀ ਆ ਠੀਕ ਹੋ, ਪਰ ਐ ਨਹੀਂ ਨਾ ਹੋਣਾ ਚਾਹੀਦਾ 10 ਸਾਲ ਦੀ ਸਜ਼ਾ, 7 ਲੱਖ ਦਾ ਜੁਰਮਾਨਾ, ਇਹ ਗਲਤ ਆ।
ਇੱਕ ਪੈਟਰੋਲ ਪਵਾਉਣ ਵਾਸਤੇ ਲੜਾਈ ਝਗੜਾ ਹੋ ਰਿਹਾ ਹੈ। ਪਾਪਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ, ਪਰੇਸ਼ਾਨੀ ਹੋ ਰਹੀ ਉਹਨਾਂ ਨੂੰ ਪੈਟਰੋਲ ਪਵਾਉਣ ਦੇ ਵਿੱਚ। ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ, ਖੱਜਲ ਖਰਾਬ ਹੋ ਰਹੇ ਹੋ ਇੱਥੇ ਪੈਟਰੋਲ ਪਵਾਉਣ ਵਾਸਤੇ ਅੱਜ?
ਬਹੁਤ ਜ਼ਿਆਦਾ ਜੀ।
ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ, ਖੱਜਲ ਖਰਾਬ ਹੋ ਰਹੀ ਜਨਤਾ, ਸਰਕਾਰ ਨੇ ਕਾਨੂੰਨ ਬਣਾਇਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਗਲਤ ਬਣਾਇਆ।
ਪਾਪਾ ਜੀ ਬੋਤਲ ਲੈ ਕੇ ਆਏ ਨਾਲ ਮੇਰੇ, ਦੇਖੋ ਤੇ ਪੁੱਛਦੇ ਇਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਇਸ ਬਾਰੇ? ਭਾਜੀ, ਕੀ ਕਹਿਣਾ ਚਾਹੁੰਦੇ ਹੋ?
भाई अपनी ना गड्डी बीच रास्ते में खड़ी हुई है ठीक है, तो उसमें तेल पाना है।
जी, पास किया है ड्राइवरों के ऊपर, किसको जिम्मेवार मानते हो?
सर फिर तो कानून ही है रिस्पॉन्सिबिलिटीज़ के, क्योंकि कानून को पहले से ही करना चाहिए था ना, क्या कुछ ऐसा होना है।
ਦੋਸਤੋ, 1 ਘੰਟੇ ਦੇ ਕਰੀਬ ਹੋ ਗਏ ਨੌਜਵਾਨ ਪੈਟਰੋਲ ਪੰਪ ਦੇ ਉੱਤੇ ਖੜੇ ਨੇ ਬੋਤਲਾਂ ਲੈ ਕੇ, ਮੇਰੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੇ ਗੱਲਬਾਤ ਕਰਦੇ ਨੇ। ਭਾਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭਾਈ, 1 ਘੰਟਾ ਹੋ ਗਿਆ ਖੜਿਆਂ ਨੂੰ, ਤੇਲ ਹੱਲੇ ਤੱਕ ਵੀ ਨਹੀਂ ਪਿਆ।
ਜੀ।
ਕਹਿੰਦੇ ਬੋਤਲਾਂ ਵਿੱਚ ਤੇਲ ਨਹੀਂ ਪਾਣਾ।
ਤੇ ਆਪਣੇ ਗੱਡੀਆਂ ਦੇ ਵਿੱਚ ਪੈਟਰੋਲ ਤੁਹਾਡੇ ਪੂਰੀ ਤਰ੍ਹਾਂ ਖਤਮ ਹੋ ਗਿਆ ਹੈ?
ਬਿਲਕੁਲ ਪੂਰੀ ਤਰ੍ਹਾਂ, ਗੱਡੀ ਰੋਡ ਦੇ ਉੱਤੇ ਖੜੀ ਏ।
ਸਰਕਾਰ ਵੱਲੋਂ ਕਾਨੂੰਨ ਪਾਸ ਕੀਤਾ ਗਿਆ ਵਾ, ਮਤਲਬ ਜਨਤਾ ਹੀ ਹਰ ਵਾਰ ਖੱਜਲ ਖਰਾਬ ਹੁੰਦੀ। ਪਹਿਲੇ ਨੋਟਬੰਦੀ ਹੋਈ, ਹੁਣ ਇਸ ਤਰ੍ਹਾਂ ਤੁਸੀਂ ਨੋਟਬੰਦੀ ਦਾ ਹਿਸਾਬ ਹੀ ਦੇਖ ਰਹੇ ਹੋ।
ਭਾਈ, ਜੇ ਆਪਣੇ ਲੋਕੀ ਨਹੀਂ ਸੰਤੁਸ਼ਟ ਹੋਣਗੇ ਤਾਂ ਕੀ ਹੋਊਗਾ? ਤੁਸੀਂ ਆਪ ਦੇਖੋ, ਦੇਖਣ ਦੇ ਹੁਣ ਆਖੋ ਗੱਡੀ ਰੋਡ ਦੇ ਉੱਤੇ ਲਾ ਕੇ ਆਏ ਹੋਏ।
ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ?
ਸਰਕਾਰਾਂ ਹੀ ਜ਼ਿੰਮੇਵਾਰ ਆ ਇਹਦੇ ਵਿੱਚ, ਆਪਾਂ ਤਾਂ ਇਨਸਾਨ ਕੁਝ ਵੀ ਨਹੀਂ ਕਰ ਸਕਦੇ।
ਤੁਸੀਂ ਵੋਟਾਂ ਪਾਉਂਦੇ ਹੋ ਸਰਕਾਰ ਨੂੰ, ਸਰਕਾਰ ਬਣਾਉਂਦੇ ਹੋ, ਪਰ ਫਿਰ ਵੀ ਹਮੇਸ਼ਾ ਜਨਤਾ ਹੀ ਖੱਜਲ ਖਰਾਬ ਹੁੰਦੀ ਹੈ।
ਜਨਤਾ ਹੀ ਹੋ ਰਹੀ ਹੈ ਭਈਆ, ਦੇਖ ਲਓ ਤੁਸੀਂ, ਇੰਨਾ ਰਸ਼ ਲੱਗਾ ਹੋਇਆ, ਦੇਖ ਲਓ। ਇਹ ਜਨਤਾ ਦਾ ਹੀ ਕੰਮ ਆ, ਹੋਰ ਕੀ ਹੈ? ਇਹਨਾਂ ਨੂੰ ਹੀ ਵਧਾਉਂਦੇ ਆ ਤੇ ਇਹਨਾਂ ਨੂੰ ਹੀ ਥੱਲੇ ਲਾਹਣ ਵਾਲੇ ਇਹੀ।
ਦੋਸਤੋ, ਹਾਲਾਤ ਇਸ ਟਾਈਮ ਐਸੇ ਬਣ ਗਏ ਨੇ ਕਿ ਪੰਜਾਬ ਪੁਲਿਸ ਨੂੰ ਪੈਟਰੋਲ ਪੰਪ ਤੇ ਸੁਰੱਖਿਆ ਦੇ ਵਿੱਚ ਲਗਾਇਆ ਗਿਆ। ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਦੇ ਨੇ, ਕੀ ਚੱਕਰ ਪੈ ਗਿਆ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਬਣ ਗਏ ਇੱਥੇ ਪੈਟਰੋਲ ਪੰਪ ਦੇ?
ਹਾਲਾਤ ਵੇਖੋ, ਕੋਈ ਐਡੀ ਕੋਈ ਵੱਡੀ ਗੱਲ ਨਹੀਂ ਗੀ। ਲੋਕੀ ਮਤਲਬ ਪਰੇਸ਼ਾਨ ਐਵੇਂ ਆ ਗਿਆ ਇਹ, ਮਤਲਬ ਲੋਕਾਂ ਨੂੰ ਗਲਤ ਗਾਈਡ ਕਰਦਾ ਕਿਸੇ ਨੇ ਇਹ ਤੇ।
ਸਰ, ਇੱਕ ਅਫਵਾਹਾਂ ਬਣ ਗਈਆਂ ਵਾ ਕਿ ਪੈਟਰੋਲ ਜਲੰਧਰ ਦੇ ਵਿੱਚ ਖਤਮ ਹੋ ਚੁੱਕਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਨਹੀਂ ਨਹੀਂ, ਪੈਟਰੋਲ ਦੇ ਇੱਥੇ ਪੰਪ ਪੂਰਾ ਭਰਿਆ ਪਿਆ, ਕੋਈ ਖਾਲੀ ਨਹੀਂ। ਦੱਸੋ ਕਿਹਨੂੰ ਨਹੀਂ ਮਿਲਿਆ?
ਜੀ,
ਪੰਪ ਤੇਲ ਹੈਗਾ, ਪਰ ਲੋਕਾਂ ਦੀ ਤਰਤੀਬ ਹੈ ਨਹੀਂ।
ਆਪਣੇ ਜਰੀਏ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਨਤਾ ਨੂੰ ਤੁਸੀਂ?
ਮੈਂ ਤੇ ਇਹੀ ਚਾਹੁੰਦਾ ਜਨਤਾ ਨੂੰ ਵੀ ਆਪਣੀ ਲਾਈਨ ਚ ਲਾ ਕੇ ਲਓ, ਇਦਾਂ ਨਾ ਕਰੋ ਵੀ ਖੋਹ ਮਾਈ ਨਾ ਕਰੋ। ਇਹਦੇ ਵਿੱਚ ਲੋਕ ਵੀ ਪਰੇਸ਼ਾਨ ਆ। ਹੁਣ ਆਹ ਗੱਡੀਆਂ ਜਿਹੜੀਆਂ, ਇਹਨਾਂ ਨੂੰ 5-5 ਘੰਟੇ ਹੋ ਗਏ ਖੜਿਆਂ ਨੂੰ, ਮੋਟਰਸਾਈਕਲ ਵਾਲੇ ਅੱਗੇ ਹਟਦੇ ਨਹੀਂ।
ਮੈਮ ਦੇ ਨਾਲ ਗੱਲਬਾਤ ਕਰਦੇ ਆ। ਮੈਮ, ਕਿੰਨੀ ਦੇਰ ਤੋਂ ਖੜੇ ਹੋ ਇੱਥੇ?
ਸਰ, ਮੈਨੂੰ 1.5 ਘੰਟਾ ਹੋ ਗਿਆ ਤੇ ਖੜੀ, ਪਹਿਲਾਂ ਉਧਰ ਖੜੀ, ਉਧਰੋਂ ਟਰਨ ਕਰਕੇ ਕਹਿ ਰਹੇ ਇੱਧਰ ਆ ਜਾਓ।
ਮੈਮ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਕਿ
ਸਰ, ਮੈਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਮੰਨਦੀ, ਮੈਨੂੰ ਪੈਟਰੋਲ ਪਵਾ ਲੈਣ ਦਿਓ।
ਨਹੀਂ ਸਰਕਾਰ ਨੇ ਮਤਲਬ ਕਿ ਕਾਨੂੰਨ ਪਾਸ ਕੀਤਾ ਵਾ ਤੇ ਖੱਜਲ ਜਨਤਾ ਹੋ ਰਹੀ ਹੈ?
ਸਰ, ਮੈਂ ਬਸ ਇਹੀ ਕਹਿਣਾ ਚਾਹੁੰਦੀ, 1.5 ਘੰਟਾ ਹੋ ਗਿਆ, ਮੈਂ ਉਧਰੋਂ ਖੜੀ ਆ, ਉਹ ਕਹਿੰਦੇ ਵੀ ਇੱਧਰੋਂ ਆ ਜਾਓ, ਇੱਧਰੋਂ ਗਏ, ਉਹ ਕਹਿੰਦੇ ਬੈਕ ਚਲੇ ਜਾਓ। ਕਿੱਥੇ ਜਾਈਏ ਅਸੀਂ?
ਹੁਣ ਆਹ ਦੂਜੇ ਮੈਮ ਖੜੇ ਆ, ਇਹਨਾਂ ਨਾਲ ਗੱਲ। ਮੈਮ, ਪੈਟਰੋਲ ਪਵਾ ਲਿਆ ਤੁਸੀਂ?
ਨਹੀਂ, ਮੈਨੂੰ 1 ਘੰਟਾ ਹੋ ਗਿਆ ਲਾਈਨ ਤੇ ਖੜੇ ਸਰ।
ਤੇ ਮੈਮ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਇਸ ਨੂੰ?
ਜ਼ਿੰਮੇਵਾਰ ਚਲੋ ਸਰਕਾਰ ਨੇ ਜਿਹੜਾ ਕਾਨੂੰਨ ਪਾਸ ਕੀਤਾ ਕੀਤਾ, ਪਰ ਪੁਲਿਸ ਵਾਲਿਆਂ ਨੂੰ ਚਾਹੀਦਾ ਜਾਂ ਤਾਂ ਮਾਈਕ ਦੀ ਵਿਵਸਥਾ ਕਰਨ ਇੱਥੇ, ਲਾਊਡ ਸਪੀਕਰ ਤੇ ਬੋਲੋ ਇੱਧਰੋਂ ਰਸਤਾ ਇੱਦਾਂ ਹੋਣਾ ਚਾਹੀਦਾ, ਇੱਧਰੋਂ ਗੱਡੀਆਂ ਦੀ ਲਾਈਨ ਹੈ। ਕੋਈ ਸਿਸਟਮੈਟਿਕਲੀ ਇੱਥੇ ਕੋਈ ਪ੍ਰੋਸੀਜਰ ਨਹੀਂ ਹੈਗਾ। ਬੱਚੇ ਨਾਲ ਹੈ, ਮੈਨੂੰ 1.5 ਘੰਟਾ ਹੋ ਗਿਆ ਇੱਥੇ ਖੜੇ ਨੂੰ ਹੈ। ਪੁਲਿਸ ਖੜੇ ਹੈ ਪਰ ਪੁਲਿਸ ਵਾਲਿਆਂ ਦਾ ਕੋਈ ਨਹੀਂ ਹੈ। ਉਹ ਲਾਈਨਾਂ ਦੀ ਮੇਨਟੇਨੈਂਸ ਹੀ ਨਹੀਂ ਹੈਗੀ ਕਿਸੇ ਚੀਜ਼ ਦੀ। ਕਹਿ ਰਹੇ ਲੋਕੀ ਸੁਣ ਹੀ ਨਹੀਂ ਰਹੇ ਉਹਨਾਂ ਦੀ ਗੱਲ। ਐਟਲੀਸਟ ਖੜੇ ਹੋ ਕੇ ਜਾਂ ਤਾਂ ਲਾਊਡ ਸਪੀਕਰ ਤੇ ਬੋਲਣ, ਇੱਥੇ ਪੈਟਰੋਲ ਦੀ ਹੈ, ਡੀਜ਼ਲ ਇੱਥੇ ਆਊਟ ਆਫ ਸਟਾਕ ਹੈ, ਪੈਟਰੋਲ ਇੱਧਰੋਂ ਆਣਾ, ਕਾਰਸ ਇੱਧਰੋਂ ਆਣੀਆਂ ਨੇ, ਕਿ ਟੂ ਵੀਲਰਸ ਇੱਧਰੋਂ ਆਣੇ ਹੈ, ਕੋਈ ਸਿਸਟਮ ਨਹੀਂ ਹੈ।
ਦੋਸਤੋ, ਇੱਕ truck driver ਹੀ ਖੱਜਲ ਹੋ ਰਹੇ ਨੇ, ਉਹਨਾਂ ਨੂੰ ਪੈਟਰੋਲ ਲੈਣ ਵਾਸਤੇ ਆਏ ਨੇ ਕੈਨੀ ਦੇ ਵਿੱਚ, ਗੱਲਬਾਤ ਕਰਦੇ ਨੇ ਜਿਹੜਾ ਕਾਨੂੰਨ ਪਾਸ ਕੀਤਾ ਗਿਆ ਸਰਕਾਰ ਵੱਲੋਂ, ਇਹ ਗਲਤ ਆ ਜਾਂ ਸਹੀ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਕਾਨੂੰਨ ਪਾਸ ਕੀਤਾ ਗਿਆ, ਕੀ ਹੈ, ਕੀ ਕਾਨੂੰਨ ਹੈ ਸਾਰਾ?
ਇਹ ਵੀਰ ਜੀ, ਇਹ ਇੱਕ ਨਜਾਇਜ਼ ਕਾਨੂੰਨ, ਬਿਲਕੁਲ ਸਹੀ ਨਹੀਂਗਾ, ਠੀਕ ਹੈ ਜੀ। ਇੰਨੀ ਸਾਡੀ ਤਨਖਾਹ ਨਹੀਂ ਹੁੰਦੀ। ਹੁਣ ਜੀ ਮੇਰੀ ਗੱਲ ਸੁਣੋ, ਐਕਸੀਡੈਂਟ ਹੋ ਜਾਂਦਾ, ਕਹਿੰਦੇ ਜੀ ਮਰ ਗਿਆ ਬੰਦਾ ਵਾ, ਸਜ਼ਾ ਵਾ, ਠੀਕ ਆ, ਤੇ ਆਪਣੇ 7 ਲੱਖ ਰੁਪਇਆ ਗਰੀਬ ਬੰਦੇ ਨੇ ਮਰੇ ਕਿੱਥੋਂ ਦੇਣਾ? ਡਰਾਈਵਰ ਬੰਦੇ ਆ। ਹੁਣ ਮੈਂ ਪੈਟਰੋਲ ਲੈਣ ਆਇਆ ਵਾ, ਪੂਰਾ 1 ਘੰਟਾ ਗੱਡੀ ਰੋਡ ਤੇ ਖੜੀ ਆ ਤੇ ਤਰਲੇ ਕਢਾ ਰਹੇ ਆ, ਡੀਜ਼ਲ ਨਹੀਂ ਦੇ ਰਹੇ, ਪੈਟਰੋਲ ਨਹੀਂ ਦੇ ਰਹੇ। ਹੈਗਾ ਵਾ ਸਭ ਕੁਝ। ਇਹ ਕਾਨੂੰਨ ਬਿਲਕੁਲ ਗਲਤ ਕੀਤਾ ਗਿਆ ਵਾ।
ਵੀਰੇ, ਕਿਹੜੀ ਗੱਡੀ ਚਲਾਉਂਦੇ ਹੋ ਤੁਸੀਂ, ਕਿਹੜੀ ਗੱਡੀ?
12 ਚੱਕੀ ਭਾਜੀ ਗੱਡੀ ਚਲਾਨਾ ਵਾ, ਠੀਕ ਆ। ਅਨਾਜ ਕਣਕ ਦੀਆਂ ਬੋਰੀਆਂ ਵਾ, ਇਹਨਾਂ ਨੂੰ ਇਹ ਨਹੀਂ ਪਤਾ ਉਹ ਕਿੰਨਿਆਂ ਦੇ ਮੂੰਹ ਦੇ ਵਿੱਚ ਪੈਣਾ ਵਾ। ਇਹ ਤੇਲ ਨਹੀਂ ਦੇ ਰਹੇ ਸਾਨੂੰ, ਠੀਕ ਆ। ਇਹ ਜਾਣੀ ਭਾਜੀ ਗੱਡੀ ਦਿੱਲੀ, ਆਪਣੇ ਲੁਧਿਆਣੇ ਗੱਡੀ ਜਾਣੀ ਆ ਤੇ ਤੇਲ ਨਹੀਂ ਦੇ ਰਹੇ ਹੈਗੇ। ਆਪਾਂ ਕਦੋਂ ਦੇ ਖੱਜਲ ਹੋ ਰਹੇ ਆ ਇਸ ਜਗ੍ਹਾ ਤੇ।
ਦੋਸਤੋ, ਇੱਕ ਕਾਨੂੰਨ ਪਾਸ ਕੀਤਾ ਗਿਆ ਸਰਕਾਰ ਵੱਲੋਂ, ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਖੱਜਲ ਖਰਾਬ ਹੋ ਰਹੇ ਨੇ ਕਿ ਪਹਿਲਾਂ ਨੋਟਬੰਦੀ ਕੀਤੀ ਗਈ ਸੀ ਤੇ ਹੁਣ ਦੁਬਾਰਾ ਇੱਕ ਹੋਰ ਕਾਨੂੰਨ ਪਾਸ ਕੀਤਾ ਗਿਆ। ਇਹ ਡਰਾਈਵਰ ਭਾਈਚਾਰਾ ਵਾ ਉਹਨਾਂ ਦੇ ਖਿਲਾਫ ਇੱਕ ਕਾਨੂੰਨ ਪਾਸ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਖਿਲਾਫ ਜਿਹੜਾ ਗਲਤ ਕਾਨੂੰਨ ਪਾਸ ਕੀਤਾ ਗਿਆ ਤੇ ਫੈਮਲੀਆਂ ਵੀ ਇੱਥੇ ਬਹੁਤ ਜ਼ਿਆਦਾ ਖੱਜਲ ਖਰਾਬ ਹੋ ਰਹੀਆਂ। ਅਸੀਂ ਲੇਡੀਜ਼ ਦੇ ਨਾਲ ਵੀ ਗੱਲ ਕੀਤੀ, ਆਪਣੇ ਬੱਚਿਆਂ ਦੇ ਨਾਲ ਉਹ ਖੱਜਲ ਖਰਾਬ ਹੋ ਰਹੇ ਨੇ ਪੂਰੇ। ਤੁਸੀਂ ਰਸ਼ ਦੇਖ ਸਕਦੇ ਹੋ ਕਿਵੇਂ ਤੇਲ ਪਵਾਉਣ ਨੂੰ ਲੈ ਕੇ ਇੱਕ ਆਪਸ ਦੇ ਵਿੱਚ ਲੜਾਈ ਝਗੜਾ ਵੀ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ ਦੇ ਉੱਤੇ। ਤੇ ਮੈਮ ਸਾਡੇ ਨਾਲ ਖੜੇ ਨੇ, ਮੈਮ ਦੇ ਨਾਲ ਗੱਲਬਾਤ ਕਰਦੇ ਨੇ ਕਿੰਨੀ ਦੇਰ ਤੋਂ ਖੜੇ ਨੇ ਇੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੰਨੀ ਦੇਰ ਤੋਂ ਖੜੇ ਹੋ ਇੱਥੇ?
ਸਰ, ਇੱਕ ਡੇਢ ਘੰਟਾ ਹੋ ਹੀ ਗਿਆ।
ਮੈਮ, ਡੇਢ ਘੰਟਾ ਖੜੇ ਹੋ ਗਏ, ਤੁਹਾਨੂੰ ਇਸ ਨੂੰ ਜੋ ਵੀ ਖੱਜਲ ਖਵਾਰੀ ਹੋ ਰਹੀ ਹੈ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਇਸ ਨੂੰ?
ਸਰ, ਮੋਦੀ ਸਰਕਾਰ ਹੈ ਸਰ, ਮੋਦੀ ਸਰਕਾਰ ਨੇ ਕੀਤਾ ਹੋਇਆ। ਜਿਹੜੇ ਕਾਨੂੰਨ ਬਣਾਏ ਆ, ਉਹ ਨਾ ਬਣਾਉਣ, ਇਸ ਤਰ੍ਹਾਂ ਨਾ ਕਰਨ।
ਮੈਮ, ਪਿਛਲੀ ਵਾਰ ਨੋਟਬੰਦੀ ਹੋਈ ਸੀ ਤੇ ਹੁਣ ਤੁਸੀਂ ਹਿਸਾਬ ਨਾਲ ਨੋਟਬੰਦੀ ਵਾਲਾ ਹਿਸਾਬ ਹੀ ਹੋ ਗਿਆ। ਲਾਈਨਾਂ ਦੇ ਵਿੱਚ ਤੁਸੀਂ ਖੜੇ ਹੋ ਤੇ ਵੋਟਾਂ ਦਿੰਦੇ ਹੋ ਤੇ ਖੱਜਲ ਖਰਾਬ ਜਨਤਾ ਹੀ ਹੁੰਦੀ ਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਹੁਣ ਕੀ ਕਹਿ ਸਕਦੇ ਆ ਇਸ ਤਰ੍ਹਾਂ? ਹੁਣ ਸਾਰੇ ਦੇਸ਼ ਦੇ ਨਾਲ ਹੀ ਆ, ਪੂਰੇ ਇੰਡੀਆ ਨੂੰ ਹੀ ਖਰਾਬ ਕੀਤਾ ਹੋਇਆ ਹਨਾ। ਕੀ ਕਰ ਸਕਦੇ, ਸਾਰੇ ਸਾਈਡ ਤੇ ਇਸੇ ਤਰ੍ਹਾਂ ਦਾ ਹੀ ਹਾਲ ਹੋਣਾ। ਪਰ ਚਲੋ, ਕੁਝ ਸੋਚ ਸਮਝ ਕੇ ਕਾਨੂੰਨ ਬਣਾਉਣੇ ਚਾਹੀਦੇ ਆ, ਜਿਨ੍ਹਾਂ ਲਈ ਵੀ ਬਈ ਸਭ ਨੂੰ ਪਰੇਸ਼ਾਨੀ ਤਾਂ ਨਾ ਹੋਵੇ।
ਅਸੀਂ ਪੈਟਰੋਲ ਪੰਪ ਤੇ ਖੜੇ ਹਾਂ ਇਸ ਟਾਈਮ, ਓਨਰ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਕਿ ਇੱਕ ਬਹੁਤ ਹੀ ਲੋਕਾਂ ਵੱਲੋਂ ਇੱਕ ਹੁੱਲੜ ਮਤਲਬ ਕੀਤਾ ਜਾ ਰਿਹਾ?
ਸਿਰਫ ਪੈਨਿਕ ਕ੍ਰੀਏਟ ਕੀਤਾ ਗਿਆ ਹੈ, ਹੋਰ ਕੁਝ ਨਹੀਂ ਹੈਗਾ। ਡੀਜ਼ਲ ਦੀ ਪ੍ਰੋਬਲਮ ਆਈ ਨੋ ਹੈਗੀ ਹੈ, ਡੀਜ਼ਲ ਨਹੀਂ ਅਵੇਲੇਬਲ ਹੈਗਾ, ਪੈਟਰੋਲ ਅਵੇਲੇਬਲ ਹੈਗਾ ਹੈ। ਇਹ ਸਿਰਫ I think panic ਕਰਕੇ ਹੀ ਸਾਰੇ ਇੱਥੇ ਆਏ ਹੋਏ ਹੈ। ਬਾਕੀ ਜਿਹੜੇ ਪੰਪ ਬੰਦ ਹੋਏ ਆ, ਉਹਨਾਂ ਕਰਕੇ ਉਹਨਾਂ ਨੂੰ ਲੱਗ ਰਿਹਾ ਕਿ ਨਹੀਂ, ਇਸ ਕਿਤੇ ਵੀ ਨਹੀਂ ਮਿਲੇਗਾ। ਆਈ ਨੋ ਕਿ ਥੋੜਾ ਕ੍ਰੀਏਟ ਹੋ ਗਿਆ ਮਾਹੌਲ, ਬਟ ਜਦ ਤੱਕ ਕੋਈ ਸਾਰੇ ਕੋਆਪਰੇਟ ਨਹੀਂ ਕਰਨਗੇ, ਆਪਾਂ ਵੀ ਕਿੱਦਾਂ ਕੰਮ ਕਰਾਂਗੇ?
ਜਲਦਬਾਜ਼ੀ ਜਿਹੜੇ ਲੋਕ ਆ ਬੜੇ ਪਰੇਸ਼ਾਨ ਹੋ ਰਹੇ ਆ, ਖਬਰਾਂ ਸੁਣ ਰਹੇ ਆ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ ਤੁਸੀਂ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਪੈਟਰੋਲ ਵੱਲੋਂ ਕੋਈ ਪ੍ਰੋਬਲਮ ਨਹੀਂ ਹੈ। ਆਰਾਮ ਨਾਲ ਆਓ, ਪੈਨਿਕ 'ਚ ਨਾ ਤੁਸੀਂ ਆਓ, ਪੈਨਿਕ ਵੱਲੋਂ ਕੋਈ ਫਾਇਦਾ ਨਹੀਂ ਹੋਣਾ। ਆਰਾਮ ਨਾਲ ਆਓ, ਪੈਟਰੋਲ ਲਈ ਮਜ਼ੇ ਨਾਲ ਆਓ, ਨਾ ਇੱਥੇ ਇਕੱਠ ਕਰੋ। ਡੀਜ਼ਲ ਅਵੇਲੇਬਲ ਨਹੀਂ ਹੈਗਾ, ਜਦੋਂ ਵੀ ਆਏਗਾ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਜਾਏਗਾ ਕਿ ਹਾਂ ਵੀ ਅਵੇਲੇਬਲ ਹੋ ਗਿਆ।
ਵੀਰ ਜੀ, ਇੰਨੀ ਕੀ ਜ਼ਰੂਰਤ ਪੈ ਗਈ ਕਿ ਆਪਾਂ ਨੂੰ ਪੰਜਾਬ ਪੁਲਿਸ ਦੇ ਮੁਲਾਜ਼ਮ ਲਗਾਉਣੇ ਪਏ ਇੱਥੇ?
ਸਰ, ਹੁਣ ਤੁਹਾਡੇ ਸਾਹਮਣੇ ਦੇਖੋ, ਤੁਸੀਂ ਆਪਣੇ ਆਪ ਕੈਮਰਾ ਘੁਮਾ ਕੇ ਦਿਖਾਓ ਜਰਾ। ਇੰਨਾ ਜ਼ਿਆਦਾ ਲੋਕਾਂ ਨੇ ਕੋਈ ਮਸ਼ੀਨ ਇੱਦਾਂ ਦੀ ਨਹੀਂ ਛੱਡੀ ਜਿੱਥੇ ਗੱਡੀ ਆਪਾਂ ਮਜ਼ੇ ਨਾਲ ਲਵਾ ਸਕੀਏ। ਸਵੇਰੇ 11 ਵਜੇ ਤੋਂ, 10 ਵਜੇ ਤੋਂ ਲੋਕੀ ਰਸ਼ 'ਚ ਖੜੇ ਆ। ਆਪਾਂ ਤਾਂ ਸਾਰਿਆਂ ਨੂੰ ਕੇਟਰ ਕਰਨਾ, ਸਾਡੇ ਲਈ ਤਾਂ ਸਾਰੇ ਹੀ ਗਾਹਕ ਹੈਗੇ ਆ। ਹੁਣ ਜਿਹੜੇ ਸੁਣਦੇ ਆ ਉਹਨਾਂ ਨਾਲ ਆਪਾਂ ਉੱਦਾਂ ਚੱਲਦੇ, ਜਿਹੜੇ ਨਹੀਂ ਸੁਣਦੇ ਫਿਰ ਉਹ ਖੜੇ ਆ ਤੁਹਾਡੇ ਸਾਹਮਣੇ, ਦੇਖ ਲਓ ਮਸ਼ੀਨਾਂ ਬਲੌਕ ਕਰਕੇ।
ਦੋਸਤੋ, ਜੋ ਵੀ ਇੱਥੇ ਧੱਕਾ ਮੁੱਕੀ ਹੋ ਰਹੀ ਸੀ, ਮਾਲਕਾਂ ਨੂੰ ਇਸ ਟਾਈਮ ਮਸ਼ੀਨਾਂ ਬੰਦ ਕਰਨੀਆਂ ਪੈ ਗਈਆਂ ਨੇ। ਲੋਕੀ ਇੱਕ ਦੂਜੇ ਦੇ ਮਤਲਬ ਕਿ